Good morning ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਠੰਡੇ ਠੰਡੇ ਮੌਸਮ ਦੇ ਵਿੱਚ ਠੀਕ ਹੋਵੋਗੇ। ਮੇਰਾ ਵੀ ਹਾਲ ਕੁਛ ਹੱਦ ਤੱਕ, ਬਹੁਤ ਹੱਦ ਤੱਕ ਠੀਕ ਹੈ, ਕਿਉਂਕਿ ਦਵਾਈ ਆਪਾਂ ਕਰੜੀ ਜੀ ਲੈ ਰਹੇ ਹਾਂ। ਕਰੜੀ ਦਵਾਈ ਨਾਲ ਛੇਤੀ ਠੀਕ ਹੋ ਰਿਹਾ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦੇਖ ਲਓ ਦਸ ਵੱਜ ਚੁੱ ਦਸ ਵੱਜਣ ਵਾਲੇ ਆ ਤੇ ਦਸ ਵਜੇ ਧੁੰਦ ਦਾ ਹਾਲ ਦੇਖੋ। ਬੰਦਾ ਕੀ ਕਰੂਗਾ ਇਹੋ ਜਿਹੀ ਠੰਡ ਦੇ ਵਿੱਚ? ਇੰਨੀ ਠੰਡ ਚੜੀ ਪਈ ਹੈ ਨਾ, ਬਹੁਤ ਜ਼ਿਆਦਾ। ਮੈਂ ਬਾਹਰ ਆਇਆ ਸੀ, ਮੈਂ ਕਿਹਾ ਚੱਲ ਬਾਹਰ ਵੇਹਨੇ ਆ ਕੁਛ ਨਾ ਕੁਛ, ਤੇ ਪਰ ਬਾਹਰ ਵੇਖਣ ਵਾਲਾ ਕੁਛ ਹੈ ਹੀ ਨਹੀਂ, ਦੀਂਹਦਾ ਹੀ ਨਹੀਂ ਕੁਛ। ਸੋ ਹੁਣ ਸਲਾਹ ਬਣਾਈ ਆ ਜੇ ਦੁਬਾਰੇ ਜਾ ਕੇ ਰਜਾਈ 'ਚ ਬੈਠੀਏ, ਤੇ ਜਾਣਾ ਵੈਸੇ ਕੰਮ ਕਾਰ ਕਰਨ, ਪਰ ਥੋੜ੍ਹਾ ਜਿਹਾ ਧੁੰਦ ਘੱਟ ਲੈਣ ਦੀ, ਕਿਉਂਕਿ ਅੱਜ ਐਡਾ ਕੋਈ ਖਾਸ ਕੰਮ ਹੈ ਨਹੀਂ, ਤੇ ਆਪਾਂ ਬਸ ਛੋਟੇ ਛੋਟੇ ਦੋ ਕੰਮ ਕਰਕੇ ਆਉਣੇ ਆ, ਤੇ ਬਹੁਤ ਕਰਕੇ ਆਵਾਂਗੇ। ਤੇ ਹੁਣ ਜਾ ਕੇ ਫੇਰ ਰਜਾਈ 'ਚ ਬਹਿਣ ਲੱਗਾ ਮੈਂ ਤਾਂ, ਕਿਉਂਕਿ ਠੰਡ ਬਹੁਤ ਆ ਬਾਈ, ਕੋਈ ਫਾਇਦਾ ਨਹੀਂ ਬਾਹਰ ਨਿਕਲਿਆ, ਬਿਮਾਰ ਹੋਣ ਵਾਲਾ ਕੰਮ ਹੀ ਆ। ਬੜੀ ਵੀ ਆ ਗਿਆ ਅੰਦਰ, ਬੜੀ ਕਹਿੰਦਾ ਚੱਲ ਚੱਲੀਏ, ਮੈਨੂੰ ਵੀ ਉਠਾ ਲਿਆ ਬਿਸਤਰੇ 'ਚੋਂ। ਹੂੰ ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ, ਆਹ ਕਰਤਾ ਕੰਮ ਉਹੀ ਹੈਂ। ਖਲਿਆਰਤੀਆਂ ਸਾਰੀਆਂ ਪਾਤਾ ਗਾ ਨਹੀਂ ਟਲੀ। ਹੁਣ ਵੇਖਿਓ ਕਿੰਨੀ ਮਾਸੂਮ ਬਣੀ ਹੈ, ਆਪਦਿਆਂ ਨੇ ਵਿੱਚ ਪਾਉਂਦੀ ਹੈ। ਪਾ ਵਿੱਚ, ਲਿਫਾਫੇ 'ਚ ਪਾ, ਪਾ ਏਦਾਂ ਲਿਆ ਵਿੱਚ ਪਾ ਇਹਦੇ।
ਗੁੱਤਾਂ ਦੇਖੀ ਇਹਦੀਆਂ ਮੈਂ ਕੀ।
ਹੂੰ ਇੱਕ ਵੱਜ ਕੇ ਉੱਨੀ ਮਿੰਟ ਹੋ ਗਏ ਬਈ, ਅਠਾਰਾਂ ਤਰੀਕ।
ਅੱਜ ਬੜਾ ਲੇਟ ਨਹੀਂ ਹੋ ਗਏ ਆਪਾਂ?
ਨਹੀਂ ਫਿਰ ਅੱਜ ਆਪਾਂ ਨੂੰ ਕੰਮ ਵੀ ਕੋਈ ਖਾਸ ਨਹੀਂ ਸੀ, ਇੱਕ ਕੰਮ ਹੋਰ ਜੁੜ ਗਿਆ, ਸਿਲੰਡਰ ਮੁੱਕ ਗਿਆ, ਹੁਣ ਸਿਲੰਡਰ ਭਰਾ ਗਿਆ।
ਮੈਂ ਕਿਹਾ ਇੱਦਾਂ ਸੋਹਣਾ ਸੂਟ ਰੈਡੀ ਕਰ ਲਵਾਂ
ਹੈਂ
ਲੈਸਾਂ ਲੂਸਾਂ ਲਾ ਕੇ।
ਕਰ ਲਾ ਜਿਹੜਾ ਕਰਨਾ। ਤੇ ਇੰਨੀ ਠੰਡ ਆ ਨਾ ਬਈ, ਜੀ ਨਹੀਂ ਕਰਦਾ ਸੀ ਵੈਸੇ ਜਾਣ ਨੂੰ ਅੱਜ ਜਮਾਂ ਹੀ, ਪਰ ਫੇਰ ਵੀ ਉਹ ਕੰਮ ਕਰਨ ਤਾਂ ਜਾਣਾ ਹੀ ਪੈਣਾ। ਤੇ ਵੈਸੇ ਸਾਡਾ ਯਾਰ ਹੁਣ ਐਂ ਡੇਲੀ ਗੇੜਾ ਜਿਹਾ ਲੱਗਦਾ, ਸੋਚ ਕੇ ਨਾ ਕਦੇ ਕਦੇ ਜੀ ਅੱਕ ਜਾਂਦਾ ਵੀ ਨਹੀਂ ਯਾਰ ਅੱਜ ਘਰੇ ਰਹਿਣ ਨੂੰ ਜੀ ਕਰਦਾ, ਪਰ ਘਰੇ ਨਹੀਂ ਰਿਹਾ ਜਾਂਦਾ ਨਾ।
ਬੋਰ ਹੋ ਗਈ ਮੈਂ ਤਾਂ।
ਅੱਜ ਵੀ ਤੇ ਹੋ ਸਕਦਾ ਕੱਲ੍ਹ ਨੂੰ ਵੀ ਜੇ ਸੂਟ ਰੈਡੀ ਹੋਵੇ, ਕੱਲ੍ਹ ਨੂੰ ਕੋਰੀਅਰ ਲਵਾਉਣੇ ਪੈਣੇ, ਕੱਲ੍ਹ ਨੂੰ ਮੰਡੀ ਜਾਣਾ ਪਊਗਾ। ਬਠਿੰਡੇ ਦਾ ਫੇਰ ਜਾਣਾ ਹੀ ਪੈਂਦਾ, ਕਿਉਂਕਿ ਆਪਣਾ ਸਾਰਾ ਕੁਛ ਹੀ ਬਠਿੰਡੇ ਆ। ਤੇ ਹੁਣ ਅਸੀਂ ਸਿੱਧੇ ਪਹਿਲਾਂ ਚੱਲੇ ਬਠਿੰਡੇ, ਤੇ ਉੱਥੋਂ ਕੱਪੜੇ ਫੜ ਕੇ ਤੇ ਆਉਂਦੇ ਹੋਏ ਕੱਪੜੇ ਡਿਲੀਵਰ ਕਰਕੇ ਤੇ ਫਿਰ ਸਿਲੰਡਰ ਸਿਲੰਡਰ ਭਰਾ ਕੇ ਤੇ ਸਾਰਾ ਕੁਛ ਕਰਕੇ ਤੇ ਫਿਰ ਅਜੇ ਸਾਡੀ ਸੁੱਖ ਵੀ ਰਹਿੰਦੀ ਜਿਹੜੀ ਮੋਬਾਇਲ ਦੀ ਸੁੱਖੀ ਸੀ, ਆਂਟੀ ਨੇ ਉਹ ਵੀ ਅੱਜ ਕੰਪਲੀਟ ਕਰਕੇ ਆਵਾਂ, ਕਿਉਂਕਿ ਕੱਲ ਸਾਡੀ ਆਉਂਦੀ ਸੋ ਆਉਂਦਿਆਂ ਸੋਰੀ ਹੈਗੀ ਹੋ ਗਈ ਸੀ ਗੜਬੜੇਸ਼ਨ, ਤੇ ਬਸ ਉਸ ਤੋਂ ਬਾਅਦ ਅਸੀਂ ਸਿੱਧੇ ਘਰੇ ਆ ਗਏ ਸੀਗੇ, ਸੋ ਤਾਂ ਕਰਕੇ ਅਸੀਂ ਗਏ ਨਹੀਂ ਸੀਗੇ।
ਆਂਟੀ ਨੇ ਚੁੱਕੀ
ਤੇ ਬਾਕੀ ਬਈ ਅੱਜ ਆਪਣਾ ਜਿਹੜਾ ਆ ਉਹ ਵਾਲਾ ਕੰਮ ਫਾਈਨਲ ਹੋ ਜਾਣਾ ਤੇ ਕੱਲ ਨੂੰ ਤੁਹਾਨੂੰ ਦੱਸ ਦਵਾਂਗੇ, ਠੀਕ ਆ।
ਸਰਪ੍ਰਾਈਜ਼ ਦੇ।
ਅੱਜ ਸ਼ਾਮ ਨੂੰ ਆਪਣਾ ਕੰਮ ਫਾਈਨਲ ਹੋ ਜਾਣਾ ਆਉਣ ਵਾਲੇ ਦਿਨਾਂ 'ਚ।
ਕਬੂਤਰ ਮਰਿਆ ਪਿਆ ਸੀ ਵਿਚਾਰਾ ਠੰਡ ਨਾਲ।
ਠੰਡ ਹੈ ਹੀ ਬਾਹਲੀ, ਬਹੁਤ ਜ਼ਿਆਦਾ ਠੰਡ ਪਈ ਜਾਂਦੀ ਯਾਰ, ਇਹ ਪਤਾ ਨਹੀਂ ਹੈਰਾਨੀਜਨਕ।
ਕਿੰਨੀਆਂ ਮੱਝਾਂ, ਕਿੰਨੀਆਂ ਗਾਵਾਂ ਵਿਚਾਰੀਆਂ ਠੰਡ ਦੇ ਨਾਲ ਹੀ ਮਰੀ ਜਾਂਦੀਆਂ ਆ।
ਹਾਂ, ਬਹੁਤ ਜ਼ਿਆਦਾ ਨਜਾਇਜ਼ ਠੰਡ ਪੈ ਰਹੀ ਹੈ। ਪਹਿਲਾਂ ਕਹਿੰਦੇ ਸੀ ਅਠਾਰਾਂ ਤਰੀਕ ਤੱਕ, ਅਠਾਰਾਂ ਨੂੰ ਸੂਰਜ ਨਿਕਲੇਗਾ, ਪਰ ਸੂਰਜ ਹੋਣੀ ਤਾਂ ਕਿੱਥੇ ਆਉਂਦੇ ਆ ਇਹ ਤਾਂ।
ਬਾਕੀ ਜੋ ਰੱਬ ਦੀ।
ਹਾਂ, ਹੁਣ ਇਹ ਆ ਵੀ ਠੰਡ ਕੀ ਪਤਾ ਹੁਣ ਇੰਨੀ ਕਿਉਂ ਠੰਡ ਪੈ ਰਹੀ ਹੈ।
ਹੁਣ ਕੈਨੇਡਾ 'ਚ ਕਿੰਨੀ ਸਨੋ ਪੈਂਦੀ ਰਹਿੰਦੀ, ਉਹ ਤਾਂ ਵਿਚਾਰੇ ਚੌਵੀ ਸੱਤ।
ਨਹੀਂ ਫਿਰ ਉੱਥੇ ਮੌਸਮ, ਉੱਥੇ ਸਾਂਭ ਸੰਭਾਲ ਹੋ ਜੀ ਗਵਰਨਮੈਂਟ ਦੀ, ਆਪਣੇ ਇੰਨੀ ਠੰਡ ਤੇ ਉਹ ਨਹੀਂ ਹੈਗੀ।
ਹੂੰ, ਉਹੀ।
ਚਲੋ ਕੋਈ ਗੱਲ ਨਹੀਂ, ਚੱਲਦੇ ਆਂ ਬਈ ਬਠਿੰਡੇ ਤੇ ਕਰਦੇ ਆਂ ਕੰਮ ਕਾਰ ਨਿਬੇੜਦੇ ਆਂ ਵੇਹਣੇ। ਮੈਂ ਸੋਚਿਆ ਸੀਗਾ ਮੈਂ ਚਾਹ ਬਰੈਡਾਂ ਦਾ ਲੰਗਰ ਹੋਊਗਾ, ਅੱਜ ਜਲੇਬੀ ਚਾਹ ਦਾ ਸੀਗਾ।
ਹੂੰ,
ਚਾਹ ਤਾਂ ਫਿਰ ਅਸੀਂ ਰਾਹ 'ਚ ਫੜੀ ਨਹੀਂ, ਅਸੀਂ ਜਲੇਬੀਆਂ ਫੜ ਲਈਆਂ।
ਤਕਦੀਰ ਮਿੱਠਾ ਘੱਟ ਖਾਂਦੀ ਹੈ ਨਾ ਮੇਰੇ ਵਾਂਗੂ।
ਹੂੰ, ਤਾਂ ਜਲੇਬੀ ਤਾਂ ਖਾਂਦੀ ਹੈ। ਲਾਲ ਵਾਲੇ ਕੋਠਿਆਂ 'ਚ ਲੱਗਿਆ ਹੋਇਆ ਸੀਗਾ ਤੇ ਬਾਹਰਲੇ ਬਾਹਰਲੇ ਪਾਸੇ ਮੈਂ ਚੱਲ ਫੜ ਲਈਏ ਯਾਰ, ਕਿਉਂਕਿ ਲੰਗਰ ਨੂੰ ਨਾ ਨਹੀਂ ਕਰੀਦੀ ਕਦੇ ਵੀ। ਲੋ ਜੀ, ਸਮਾਨ ਫੜ ਕੇ ਤੇ ਹੁਣ ਆਪਾਂ ਜੋ ਤੋਰੀ ਉੱਥੇ ਵੇਟ ਕਰੀ ਜਾਂਦੇ ਆ। ਬਸ ਇੰਨਾ ਹੀ ਕੰਮ ਸੀ ਅੱਜ ਤਾਂ ਬਠਿੰਡੇ ਦੇ ਵਿੱਚ, ਹੋਰ ਤਾਂ ਕੋਈ ਕੰਮ ਨਹੀਂ ਸੀਗਾ। ਤੇ ਬਾਕੀ ਹੁਣ ਮੰਡੀ ਕੰਮ ਹੈਗੇ, ਮੰਡੀ ਕੰਮ ਨਿਬੇੜ ਕੇ ਤੇ ਚੱਲਦੇ ਆ। ਧੁੱਪ ਵੀ ਨਿਕਲੇ, ਮੌਸਮ ਠੀਕ ਆ। ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਬਠਿੰਡਿਓਂ ਬਾਹਰ ਨਿਕਲਦੇ ਆ ਸਾਰ ਧੁੰਦ ਕਿਉਂ ਪੈਣ ਲੱਗ ਜਾਂਦੀ ਆ।
ਕੀ?
ਬਠਿੰਡੇ ਦੇ ਵਿੱਚ ਹੁਣੇ ਹੀ ਹੁਣੇ ਹੀ ਬਠਿੰਡੇ ਚੋਂ ਬਸ ਜਿਹੜਾ ਕੰਮ ਕਰਨਾ ਸੀ ਉਹ ਕਰਕੇ ਆਏ ਆ, ਬਠਿੰਡੇ ਦੇ ਅੰਦਰ ਧੁੱਪ ਸੀ, ਬਾਹਰ ਦੇਖ ਲਓ ਧੁੰਦ।
ਹੂੰ,
ਕਮਾਲ ਵਾਲੀ ਗੱਲ ਆ ਯਾਰ,
ਕਿੰਨਾ ਕਿੰਨੀ ਠੰਡ ਹੈ, ਅੱਗੇ ਇਹਨਾਂ ਦਿਨਾਂ 'ਚ ਧੁੱਪ ਲੱਗਦੀ ਹੁੰਦੀ ਸੀਗੀ। ਪਤਾ ਨੀ ਕੀ ਸਿਸਟਮ ਹੈ, ਰੱਬ ਜ਼ਿਆਦਾ ਹੀ ਕੁਛ ਠੰਡਾ ਹੋਇਆ ਆ।
ਸੀਰੀਅਸ ਲੈ ਗਿਆ ਐਤਕੀ।
ਰੱਬ ਜ਼ਿਆਦਾ ਹੀ ਕੁਛ ਗੁੱਸਾ ਢਾਲ ਕੇ ਬੈਠਾ, ਠੰਡਾ ਹੋਇਆ ਆ।
ਉਹ ਵੇਖੋ ਲੈ ਟਰੱਕ ਤੇ ਵੇਖੋ ਕੀ ਲਿਖਿਆ, ਯਾਰ Rameez vlogs,
ਕੀ ਲਿਖਿਆ ਆ? ਰਾਜਾ channel ਹੋਊਗਾ, ਸਰਚ ਕਰਕੇ ਦੇਖੀਏ।
ਹੂੰ, YouTube, Facebook, Instagram, respect truck drivers.
ਦੇਖਾਂ ਦੇਖਾਂ ਦੇਖੀ ਕੀ ਆ ਰਾਜਾ।
ਸਹੀ ਹੈ ਯਾਰ, ਠੀਕ ਹੈ। ਜੰਮੂ ਕਸ਼ਮੀਰ,
ਨਾ ਉਹ ਸਰਚ ਕਰਕੇ ਦੇ ਦੇ, ਮੈਂ ਕਿ ਦੇਖੀਏ ਨਿਕਲਦਾ ਕਿ ਨਹੀਂ ਨਿਕਲਦਾ।
ਰਾਜਾ ਰਮੀਜ਼ ਵਲੌਗਸ
ਰਾ ਮੀਜ਼ ਉਹ
ਆ ਗਿਆ।
ਹਾਂ,
ਕਿੰਨੇ ਆ?
ਇੱਕ ਲੱਖ ਚੌਂਤੀ ਹਜ਼ਾਰ ਸਬਸਕ੍ਰਾਈਬਰ ਆ।
ਪੂਰਾ ਮਸ਼ਹੂਰ ਬੰਦਾ ਜਾ ਰਿਹਾ ਬਈ ਬਠਿੰਡੇ ਵਿੱਚ ਦੀ, ਦੇਖ ਲਓ।
ਹਾਂ ਵੇਖ।
ਹੈਂ,
ਹਾਂ।
ਟਰੱਕਾਂ ਦੀਆਂ ਵੀਡੀਓ ਹੀ ਪਾਉਂਦਾ।
ਹੂੰ, दिल्ली में लूट लिया चोरों ने, ਟਰੱਕ ਲਾਈਫ।
ਹੂੰ, ਸਹੀ ਹੈ ਫਿਰ ਬਈ।
ਸਹੀ ਆ ਬਾਬੇ। ਇੰਸਟਾ ਵੀ ਦੇਖੀ ਆ?
ਨਹੀਂ ਠੀਕ ਹੈ ਯਾਰ,
ਐ ਰੱਖ ਜਾ, ਇੰਸਟਾ ਵੀ ਸਰਚ ਕਰ ਦੇ ਇੱਥੇ ਰੱਖੀ। ਰਾਜਾ ਰ ਮੀਜ਼
ਰਮੀਜ਼ ਵਲੌਗਸ
ਬਾਬੇ ਨੱਬੇ ਹਜ਼ਾਰ, ਨੱਬੇ ਹਜ਼ਾਰ ਫਾਲੋਅਰ ਆ।
ਹੈਂ, ਸਹੀ ਹੈ ਫਿਰ, ਠੀਕ ਹੈ ਯਾਰ। ਨਹੀਂ ਠੀਕ ਹੈ ਬਾਈ, ਜਿਹੜਾ ਬੰਦਾ ਮਿਹਨਤ ਕਰਦਾ ਲੋਕ ਸਪੋਰਟ ਕਰਦੇ, ਠੀਕ ਹੈ, ਸਹੀ ਗੱਲ।
ਹਾਂ,
ਕਰਿਆ ਕਰੋ ਚੰਗੀ ਚੀਜ਼ ਨੂੰ ਸਪੋਰਟ। ਤਿੰਨ ਵੱਜ ਕੇ ਬਵੰਜਾ ਮਿੰਟ ਹੋ ਗਏ ਤੇ ਅੱਜ ਗੋਨਿਆਣੇ ਦੇ ਵਿੱਚ ਹੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਕੱਲ ਬਠਿੰਡੇ ਦੇ ਵਿੱਚ ਟਾਈਮ ਲੱਗਦਾ ਸੀ ਅੱਗੇ, ਅੱਜ ਗੋਨਿਆਣੇ ਦੇ ਵਿੱਚ ਬੈਂਕ ਦੇ ਕੰਮ ਸੀਗੇ ਅਸਲ ਦੇ ਵਿੱਚ, ਤੇ ਬੈਂਕ ਦੇ ਕੰਮ ਤੁਹਾਨੂੰ ਪਤਾ ਹੀ ਟਾਈਮ ਲਵਾਉਂਦੇ ਆ ਫਿਰ।
ਟਾਈਮ ਤਾਂ ਮੱਲੋ ਮੱਲੀ ਆਹ ਤਾਂ ਘੰਟਾ ਹੀ ਲਾਤਾ ਨਾ ਬੈਂਕ ਨੇ ਤਾਂ।
ਹੂੰ ਤੇਰੀ ਬੈਂਕ ਨਹੀਂ ਟਾਈਮ ਲਾਉਂਦੀ, ਮੇਰੀ ਬੈਂਕ ਟਾਈਮ ਲਾ।
ਬਾਹਲਾ ਲਵਾਉਂਦੀ ਐਚ ਡੀ ਐਫ ਸੀ ਤਾਂ।
ਸਾਡੀ ਬੈਂਕ ਅੱਡੋ ਅੱਡ ਆ, ਮੇਰੀ ਐਚ ਡੀ ਐਫ ਸੀ ਦੀ ਐਕਸਿਸ ਬੈਂਕ ਆ।
ਵਿਆਹ ਤੋਂ ਬਾਅਦ ਹੀ ਇੱਥੇ ਹੀ ਇਸ ਖਾਤਾ ਖੁਲਾਇਆ ਸੀ ਮੇਰਾ, ਪਹਿਲਾ ਹੀ ਆ।
ਇਹਦਾ ਪਹਿਲਾ ਖਾਤਾ ਇਹ ਆ, ਮੇਰਾ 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 ਵੀ ਐਚ ਡੀ ਐਫ ਸੀ ਪਹਿਲੇ।
ਮੈਂ ਲੰਮ ਤੇਰੇ ਤਾਂ ਦੋ ਤਿੰਨ ਆ ਮੈਂ ਕਿ
ਹਾਂ, ਮੇਰੇ ਕੋਲ ਦੋ ਤਿੰਨ ਹੈਗੇ ਤੇ ਇਹਦੇ ਵੀ ਦੋ ਤਿੰਨ ਦੋ ਹੈਗੇ ਆ ਖਾਤੇ, ਜਸ ਬੈਂਕ 'ਚ ਵੀ ਹੈਗਾ, ਜਲੰਧਰ ਵਾਲਾ।
ਮੇਰਾ ਇੱਕ, ਬਟ ਮੇਰਾ ਤਾਂ ਊਂ ਮਤਲਬ ਅਫੀਸ਼ੀਅਲ ਜਿਹੜਾ ਵਿਆਹ ਤੋਂ ਬਾਅਦ।
ਤੇ ਸਿਲੰਡਰ ਵੀ ਭਰਾ ਲਿਆ ਬਈ। ਸਿਲੰਡਰ ਦੀ ਸ਼ਾਰਟੇਜ, ਭਾਰਤ ਗੈਸ ਦੀ ਸ਼ਾਰਟੇਜ ਚੱਲੀ ਜਾਂਦੀ ਹੈ ਡਰਾਈਵਰਾਂ ਦੀ ਹੜਤਾਲ ਕਰਕੇ। ਉਹ ਕਹਿੰਦੇ ਬਈ ਤੁਹਾਡੇ ਪਿੰਡ ਤਾਂ ਨਹੀਂ ਆਉਂਦੇ ਕਿਉਂਕਿ ਗੈਸ ਇੱਥੇ ਹੀ ਨਹੀਂ ਪੂਰੀ ਆ ਰਹੀ, ਸੋ ਇੱਥੋਂ ਲੈ ਜਾਓ ਕਰੋ, ਜੇ ਲਿਜਾਣੀ ਹੁੰਦੀ ਹੈ ਤਾਂ ਇੱਥੋਂ ਤੱਕ ਕਹਿੰਦਾ ਮਿਲ ਜਾਂਦਾ ਤੇ ਫਿਰ ਪਿੰਡ ਨਹੀਂ ਆਉਂਦੇ। ਹੁਣ ਚੱਲੇ ਆਪਾਂ,
ਤਕਦੀਰ ਨੇ ਤਾਂ ਚੰਗੀ ਨੀਂਦ ਪੂਰੀ ਕੀਤੀ ਅੱਜ।
ਹੈਂ ਤਕਦੀਰ ਸੁੱਤੀ ਪਈ ਆ। ਹੁਣ ਆਪਾਂ ਚੱਲੇ ਦਿਲ ਖੁਸ਼ ਕੇ। ਗੱਗੂ ਦੀਆਂ ਚੁੰਨੀਆਂ ਦਿੱਤੀਆਂ ਹੋਈਆਂ, ਬਰਫੀ ਦੀ ਸੁੱਖ ਲਾਉਣੇ ਆ।
ਬਰਫੀ ਸੁੱਕੀ ਸੀ ਜਿਹੜੀ
ਆਂਟੀ ਨੂੰ ਜਿਹੜੀ ਮੋਬਾਈਲ ਦੀ ਸੁੱਖੀ ਸੀ, ਹੁਣ ਆਂਟੀ ਨੂੰ ਜਾ ਕੇ ਕਹੂੰਗਾ ਵੀ ਆਂਟੀ ਐਡਾ ਮਹਿੰਗਾ ਤਾਂ ਮੋਬਾਈਲ ਨਹੀਂ ਸੀ ਜਿੱਡੀ ਉਹ ਬਰਫੀ ਸੁੱਖ ਲਈ, ਵੀ ਪੰਜਾਂ ਦਸਾਂ ਦੇ ਪਤਾਸੇ ਸੁੱਕਣੇ ਚਾਹੀਦੇ ਸੀ ਤੈਨੂੰ। ਨਹੀਂ ਹੱਸੀ ਜਾਂਦੇ ਐਵੇਂ ਚੌੜ ਕਰੀ ਜਾਂਦੇ, ਚਲੋ ਕੋਈ ਗੱਲ ਨਹੀਂ। ਆਂਟੀ ਹੋਰੀ ਵੀ ਆਪਦੀ ਜਗ੍ਹਾ ਠੀਕ ਆ ਯਾਰ, ਫਿਕਰ ਹੋ ਜਾਂਦੀ ਆ ਬੰਦੇ ਨੂੰ ਵੀ ਕੰਮ ਵਾਲਾ ਮੋਬਾਈਲ ਗਵਾਚ ਗਿਆ ਨਾ।
ਫੂਲ, ਸਹੀ ਗੱਲ ਆ, ਹਜੇ ਦੈ ਨੂੰ ਵੀ ਨਹੀਂ ਜ਼ਿਆਦਾ ਟਾਈਮ ਵੀ ਨਹੀਂ ਹੋਇਆ ਸੀ।
ਹਾਂ,
ਬਾਕੀ ਦੂਸਰੀ ਗੱਲ ਮੇਨ ਇਹ ਸੀਗੀ ਵੀ ਸਾਰੇ ਕੰਟੈਕਟ ਜਿਹੜੇ ਉਹਦੇ ਚ ਸੀ, ਜਿਨ੍ਹਾਂ ਦੇ ਸੂਟ ਰੈਡੀ ਹੋਇਆ,
ਔਰ ਕੰਮ ਵਾਲਾ ਮੇਨ ਮੋਬਾਈਲ ਸੀ, ਉਹਦੀ ਕੀਮਤ ਕਹਿ ਨਹੀਂ ਸਕਦੇ ਆਪਾਂ ਕਿਉਂਕਿ ਸਾਰਾ ਕੰਮ ਦੀ ਡਿਟੇਲ ਹੀ ਉਹ 'ਚ ਸੀ ਨਾ।
ਹਿਸਾਬ ਕਿਤਾਬ ਉਹਦੇ ਚ ਸੀ, ਸਾਰੇ ਜਿਹੜੇ ਨੰਬਰ ਸੀ,
ਔਰ ਜਿੰਨਾ ਕੰਮ ਬਣੀ ਜਾਂਦਾ ਸੀਗਾ ਹਜੇ ਨਾ ਸਾਰਾ ਉਹ ਮੰਨ ਕੇ ਚੱਲੋ ਵੀ ਬਣੀ ਜਾਂਦਾ ਸੀ, ਹਜੇ ਦੇਣਾ ਸੀਗਾ ਸਾਰਿਆਂ ਨੂੰ ਕੰਮ, ਹਿਸਾਬ ਕਿਤਾਬ ਉਹ 'ਚ ਸੀ।
ਸਾਰਾ ਹਿਸਾਬ ਕਿਤਾਬ ਉਹਦੇ ਚ ਸੀਗਾ।
ਸੋ ਚਲੋ ਕੋਈ ਗੱਲ ਨਹੀਂ, ਸੌ ਰੁਪਏ ਦੀ ਬਰਫੀ ਬਹਾਨੇ ਨਾਲ ਖਾਧੀ ਜਾਊਗੀ।
ਇੱਕ ਵਾਰੀ ਤਾਂ ਦਿਮਾਗ ਖਰਾਬ। ਖਾ ਲਾਂਗੇ, ਇੱਕ ਇੱਕ ਟੁਕੜੀ ਆਊਗੀ। ਕਿੰਨੀ ਕੁ ਆਈ ਹੈ ਸੌ ਰੁਪਏ ਦੀ?
ਪਾਈ ਆ, ਚੱਲ ਕੋਈ ਨਹੀਂ। ਚੱਕ ਆਂਟੀ ਬਾਬਿਆਂ ਦੀ ਬਰਫੀ। ਮੈਂ ਅੱਗੇ ਹੱਸੀ ਜਾਂਦਾ ਸੀ, ਮੈਂ ਕਿਹਾ ਆਂਟੀ ਐਡਾ ਮਹਿੰਗਾ ਤਾਂ ਮੋਬਾਈਲ ਹੀ ਨਹੀਂ ਸੀ ਜਿੱਡੀ ਤੂੰ ਬਰਫੀ ਸੁੱਖ ਲਈ।
ਕਿਉਂ ਮਹਿੰਗਾ ਕਦੋਂ ਨਹੀਂ ਸੀ? ਨਹੀਂ, ਆਹ ਕਿ ਮੋਬਾਈਲ ਮਹਿੰਗਾ ਨਹੀਂ ਸੀ, ਪੁੱਛਣ ਵਾਲਾ ਹੋਵੇ ਤੇ ਕਿੰਨਾ ਕੰਮ ਸੀ ਤੇਰਾ ਵਿੱਚ, ਕਿੱਡਾ ਕੰਮ ਸੀਗਾ।
ਨਹੀਂ ਨਹੀਂ, ਹੱਸੀ ਜਾਂਦੇ, ਹੱਸੀ ਜਾਂਦੇ ਆ। ਸਤਿ ਸ੍ਰੀ ਅਕਾਲ।
ਮੈਂ ਆਖਿਆ ਵਿਚਾਰੀ ਦਾ ਇੱਥੇ ਆਏ ਮਿਹਨਤ ਹੈ।
ਨਹੀਂ ਨਹੀਂ, ਹੋਰ
ਨਹੀਂ ਮੇਰਾ
ਸਾਡੀ ਜੀ ਆ ਨਾਲੇ ਤੂੰ ਹੋਰ ਕੋਈ
ਸੁੱਖਣਾ ਹੋਈ ਪੂਰੀ, ਖੁਸ਼ੀ ਚ ਵੰਡੀ ਬਰਫੀ।
ਦਸਾਂ ਮਿੰਟਾਂ ਬਾਅਦ ਪਤਾ ਲੱਗ ਗਿਆ ਜੀ ਉਹਦਾ।
ਨਹੀਂ ਬਰਫੀ।
ਗੱਲ ਤਾਂ ਸਹੀ ਆਂਟੀ, ਚ ਮਾਲ ਪੱਤਾ ਬਹੁਤ ਸੀਗਾ।
ਮੈਂ ਕਹਿੰਦਾ ਵਿਚਾਰੀ ਦਾ ਸਮਾਨ ਆ ਸਾਰਾ, ਸਾਰਾ ਦਿਨ ਮਿਹਨਤ ਕਰਦੀ ਆ ਉਹ।
ਹੋਰ
ਹੋਰ
ਮੰਮੀ ਤਾਂ ਨਾਲ ਦੀ ਨਾਲ ਦੀ ਸੁੱਖ ਸੁੱਕੋ ਕਰਾ। ਹੂੰ ਸੌ ਰੁਪਏ ਦੀ ਬਰਫੀ।
ਸੌ ਸੌ ਰੁਪਏ ਦੀ ਬਰਫੀ ਚੜਾਵਾਂਗੇ।
ਉਹ ਮੈਂ ਬਰਫੀ ਲੈਣ ਗਿਆ, ਉਹ ਨਾ ਬਰਫੀ ਇੱਕ ਪਾਈ ਜਾਵੇ ਡੱਬੇ 'ਚ।
ਲੈ ਲਾ ਬੱਬੂ।
ਮੈਂ ਕਿਹਾ ਬਈ ਹਾਂ ਬਾਈ ਬਰਫੀ ਪਾਈ ਕਿੰਨੇ ਰੁਪਏ ਕਿਲੋ? ਆਂਦਾ ਸਾਢੇ ਸੱਤ ਸੌ। ਮੈਂ ਕਿਹਾ ਇਹ ਤਾਂ ਯਾਰ ਬਾਬਾ ਵਾਲਾ ਮਹਿੰਗਾ ਹੋਊਗਾ।
ਹੈਗਾ ਦੂਜੀ ਪਾ ਦੇ।
ਜਿੰਨੀ ਜਿੰਨੇ ਸੁੱਕੀ ਆ ਅਸੀਂ ਉਨੀ ਹੀ ਚੜਾਉਣੀ।
ਨਹੀਂ ਨਹੀਂ, ਜੇ ਸੌ ਦੀ।
ਉਹ ਫਿਰ ਆਉਣੀ ਨਹੀਂ ਸੀ, ਉਹ ਘੱਟ ਵਾਲੀ ਆਉਣੀ ਸੀਗੀ, ਸਾਢੇ ਸੱਤ ਸੌ
ਸੌ ਦੀ
ਅਸੀਂ ਤਾਂ ਦੋ ਚਾਰ ਪੀਸ ਹੀ ਆਉਣੇ।
ਵਾਲੀ।
ਇੱਕ ਪੀਸ ਹੀ ਆਉਣਾ ਸੀ ਇਸ ਹਿਸਾਬ ਨਾਲ। ਆਹ ਤੇ ਹੈਗੀ ਨੂੰ ਮੰਮਾ ਦਾ।
ਅਰੇ ਉਹ ਹੋਰ ਸੀਗੀ, ਮੈਂ ਤੇ ਇਹਦੀ ਪੁੱਛੀ ਸੀਗੀ।
ਸਰਸੇ ਵਾਲੇ
ਟੈਂ ਟੈਂ ਟੈਂ। ਲੇਹ ਲਦਾਖ ਗਿਆ ਸੀ ਝੋਟਾ ਕਹਿੰਦੇ ਸਹੁਰੇ ਲੇਹ
ਆਏ ਆ ਫਿਰ ਤੁਹਾਨੂੰ ਪਤਾ ਮਾੜੀ ਢਿੱਲੀ ਗੱਲ ਆ ਕਰੇ।
ਮੈਂ ਉਹੀ ਕਹੀ ਜਾਂਦੀ ਆ, ਹਰਿਆਣਾ ਤਾਂ ਮੂਹਰੇ ਦਿਸੀ ਜਾਂਦਾ, ਕੀ ਹਾਲ ਕੀਤਾ ਖੜਾ
ਲਦਾਖ 'ਚ ਹੀ ਆ। ਫਿਰ
ਪੰਜ ਸੌ ਕਿਲੋਮੀਟਰ ਜਾ ਕੇ ਆਏ।
ਰਹਿੰਦੀ ਨਾਲ।
ਨਹੀਂ ਨਹੀਂ ਠੀਕ ਹੈ,
ਲੋ ਖਿੱਚੋ ਫਿਰ, ਤੜ- ਤੜਕੇ ਅਖਬਾਰ ਤੇ ਫੋਟੋ ਲਗਾਉਣੀ ਆ, ਸਹੁਰੇ ਜਾਂਦੇ ਜਾਂਦੇ ਪਹੁੰਚ ਗਏ ਲੇਹ ਲਦਾਖ।
ਸਹੀ ਗੱਲ ਹੈ।
ਹੈ।
ਪਤਾ ਤੈਨੂੰ ਤਾਂ ਮਿਲਣਾ ਹੀ ਨਹੀਂਗਾ, ਖਾਣਾ ਤਾਂ ਮੰਮਾ ਨੇ ਆ।
ਡਬਲ ਰੋਟੀ, ਡਬਲ ਰੋਟੀ ਨਾ ਲੈ ਦਈਏ ਇਹਨੂੰ।
ਦੋ ਰੋਟੀ ਤਾਂ ਹੋਰ ਹੀ ਹੁੰਦੀ ਆ ਇਹ।
ਕਿੰਨੇ ਦਾ ਆ?
ਖਾਣਾ ਵੀਹ ਰੁਪਏ ਦਾ।
ਖਾਂਦੀ ਹੈ ਡਬਲ ਰੋਟੀ।
ਪੁੱਛ ਲੈ ਇਹਨਾਂ ਨੂੰ, ਪਤਾ ਨਹੀਂ ਕੀ ਖਾਂਦੇ ਆ, ਠੰਡ ਨਹੀਂ ਲੱਗਦੀ ਇਹਨਾਂ ਨੂੰ।
ਲੱਗਦੀ ਤਾਂ ਹੁਣੀ, ਪਰ ਵਿਚਾਰੇ ਹੁਣ ਕੀ ਕਰਨ। ਆਹ ਤਾਂ ਸਾਡੀ ਤਾਂ ਹਨਾ,
ਨਹੀਂ, ਇਹਨੂੰ ਤੁੱਸਲ ਜੀ ਨੂੰ ਬਹੁਤ ਲੱਗਦੀ ਠੰਡ।
ਆਹ ਦੇਖ ਲਓ ਝੋਟਾ ਜਿਹਾ।
ਦੇਖ ਲਓ ਛੇ ਵਜੇ
ਦੋ ਤਿੰਨ ਵਾਰੀ, ਇੱਕ ਵਾਰੀ ਤਾਂ ਇਹਦਾ ਇੱਥੋਂ ਪੂਰਾ ਗਲਾ ਉੱਤੇ ਵੱਢ ਹੋਇਆ, ਇੱਕ ਵਾਰੀ ਇਹਦੇ ਇੱਥੇ ਟੱਕ ਲੱਗਾ, ਬੁਖਾਰ ਹੋਇਆ, ਪਰ ਇਹ ਹਜੇ ਵੀ ਐਡਾ ਉਹ ਆ ਨਾ, ਬਾਹਰ ਆ ਕੇ ਉਹਨਾਂ ਨੂੰ ਪੈਂਦਾ ਆ ਤੇ ਫਿਰ ਛਿੱਤਰ ਖਾਂਦਾ ਉਹਨਾਂ ਤੋਂ, ਬਿੱਲੀਆਂ ਤੋਂ ਵੀ ਖਾਂਦਾ।
ਬਿੱਲੀਆਂ ਵੀ ਕੁੱਟ ਜਾਂਦੀਆਂ ਇਹਨੂੰ ਤਾਂ।
ਬਿੱਗ ਬੌਸ ਦਾ ਘਰ ਅੱਜ ਛੇਤੀ ਬੰਦ ਕਰ ਲਿਆ।
ਆਹੋ ਗੱਗੂ।
ਮੇਰਾ ਦੇਖੀ ਇੱਕ ਲੱਟੂ ਜਿਹਾ ਪਤਾ ਨਹੀਂ ਕਿੱਥੇ ਗਿਆ।
ਚਲੋ ਵੀ
ਆਟਾ ਗੁੰਨਣ ਦਾ ਸਟਾਈਲ ਦੇਖੋ, ਡਾਇਰੈਕਟ ਹੀ ਪਾਣੀ ਟੂਟੀ ਫਿਲਟਰ ਵਾਲੀ ਜੋ ਉੱਪਰੋਂ ਕੋਈ ਭਾਂਡੇ 'ਚ ਬੰਦਾ ਪਾ ਲਵੇ, ਸਿੱਧਾ ਹੀ ਲਾਇਆ ਚੱਲ ਪਿਆ ਦਾ।
ਗੱਗੂ ਦਾ
ਇੰਜਰ ਪਿੰਜਰ ਵੀ ਸਾਰਾ ਖੋਲ ਕੇ ਰੱਖਿਆ ਆ।
ਬੜੀ ਲੈਣ ਆਇਆ ਸਾਨੂੰ ਕੋਠੇ ਤੋਂ। ਛਾਲ ਮਾਰ।
ਇਹ ਔਖਾ ਹੀ ਹੈਗਾ। ਇੱਟਾਂ ਕਿਹਨੇ ਲਾਈਆਂ ਇੱਥੇ ਬਈ?
ਇਹ ਬੜੀ ਚੜਦਾ ਬਈ ਕੋਠੇ ਤੇ, ਮੁੜ ਕੇ ਤਾਂ ਹੱਗ ਦਿੰਦਾ ਇਹ, ਸਿੱਧੀ ਗੱਲ।
ਲੈ ਲੈ ਲੈ, ਦੱਸ ਲੈ, ਚੱਲ ਹੁਣ ਜਾ ਥੱਲੇ ਬੜੀ।
ਉਹ ਪੜੇ। ਚਲੋ ਜੀ, ਆ ਗਏ ਉਧਰੋਂ ਖਾ ਕੇ ਰੋਟੀਆਂ। ਸਾਗ ਲੋਹੜੀ ਲੋਹੜੀ ਵਾਲੇ ਦਿਨ ਦਾ ਪਿਆ ਸੀਗਾ, ਉਹਨੂੰ ਤੜਕ ਲਿਆ।
ਕਹਿੰਦੇ ਬਹੁਤ ਸਵਾਦ ਸੀ ਸਾਰੇ ਜਾਣੇ।
ਚੱਲ ਬੜੀ ਵੜ ਜਾ ਆਪਦੇ ਘੋਰਨੇ ਚ। ਕਿੰਨੀ ਧੁੰਦ ਆ ਦੇਖੋ।
ਚੱਲੀਏ ਆਪਾਂ ਉੱਧਰ ਕੁਛ ਕਰਨਾ ਵਾਲਾ। ਸ਼ਰਾਰਤਾਂ ਦੀ ਪੰਡ, ਇਹ ਸ਼ਰਾਰਤਾਂ ਦੀ ਪੰਡ। ਆ ਰਾ ਮੰਮੀ ਕੋਲ ਆ, ਮੰਮਾ ਕੋਲੇ ਆ, ਮੰਮਾ ਕੋਲੇ ਆਈ, ਆਈ ਮੰਮਾ ਕੋਲੇ, ਪਾਰ ਕਰੂੰਗੀ। ਉਰੇ ਆ ਮੰਮ ਮੰਮ ਮੰਮ, ਉਰੇ ਆ ਜਾ। ਬੜੀ ਵੀ ਖੜਾ ਹੋ ਗਿਆ ਗੱਲਾਂ ਸੁਣ ਕੇ। ਆ ਬੜੀ ਨੂੰ ਪਿਆਰ ਕਰੀਏ। ਉਰੇ ਆ ਬੜੀ, ਉਰੇ ਆ ਬੜੂ, ਉਰੇ ਆ ਬੜੂ। ਕਿੱਥੋਂ ਆਇਆ ਤੂੰ? ਕਿੱਥੋਂ ਆਈ ਮੇਰੀ ਬੂੰਗੜੀ? ਮੇਰੀ ਬੂੰਦੜੀ ਕਿੱਥੋਂ ਆਈ ਸੀ? ਹੂੰ, ਕਿੱਥੋਂ ਆਈ ਸੀ ਬੂੰਗੜੀ? ਹੂੰ, ਪਿਆਰ ਕਰਦੇ ਬੜੀ ਨੂੰ, ਬੜੀ ਨੂੰ ਪਿਆਰ ਕਰਦੇ। ਹੂੰ, ਬੜੀ ਨੂੰ ਪਿਆਰ ਕਰਦੇ। ਹੂੰ, ਪਤਾ ਨਹੀਂ ਕੀ ਆ ਗਈ ਆ।
ਹੱਸੀ ਜਾਂਦੇ ਆ ਤਿੰਨੇ ਪਾਸਪੋਰਟ ਜੋਤ।
ਨਵੇਂ ਨਵੇਂ ਆ।
ਨਵੇਂ ਨਵੇਂ ਪਾਸਪੋਰਟ।
ਕਹਿੰਦੇ ਜੇ ਨਹੀਂ ਕਿਤੇ ਜਾਣਾ ਤਾਂ ਇੱਥੇ ਦੁੱਧ ਦਾ ਹਿਸਾਬ ਲੈ ਲਓ।
ਹੋਰ ਪਾਸਪੋਰਟ ਸਾਨੂੰ ਦੇਖ ਦੇਖ ਹੱਸੀ ਜਾਂਦੇ ਆ, ਹੱਸੀ ਜਾਂਦੇ ਆ, ਹੱਸੀ ਜਾਂਦੇ ਆ, ਕਹਿੰਦੇ ਕੁਛ ਕਰ ਲੋ, ਕੁਛ ਕਰ ਲੋ, ਕੁਛ ਕਰ ਲੋ।
ਹੁਣ ਗੈਸ ਲਾ ਲਓ ਇਹਦੇ ਤੋਂ ਵੀ ਕੀ ਹੋ ਰਿਹਾ ਆ।
ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਐਂ ਤਾਂ ਨਹੀਂ ਖਾਲੀ ਰਹਿਣ ਦਿੰਦੇ ਆਪਾਂ। ਜਲਦੀ ਬਸ ਹੁਣ ਆਪਾਂ ਭਰਾਂਗੇ।
ਐਤਕੀ ਤਾਂ ਕੁਛ ਧਮਾਕੇਦਾਰ ਹੀ ਦੇਣਾ। ਇਹ ਸੋਚ ਲਓ ਵੀ ਅਸੀਂ ਰਾਤ ਦੇ ਦਸ ਵੱਜ ਕੇ, ਟਾਈਮ ਦੇਖਣ ਦੇ ਇੱਕ ਸੈਕਿੰਡ, ਰਾਤ ਦੇ ਦਸ ਵੱਜ ਕੇ ਬਾਈ ਮਿੰਟ ਤੇ ਅਸੀਂ ਪਾਸਪੋਰਟ ਹੱਥ 'ਚ ਲੈ ਕੇ ਕਿਉਂ ਬੈਠੇ ਆ?
ਦਸ ਤਾਂ ਨਹੀਂ ਵਜੇ ਹਜੇ। ਹੂੰ
ਸਨਸਨੀ ਕੇਸ।
ਸਨਸਨੀ ਕੇਸ ਹੋ ਗਿਆ। ਤੇ ਬਾਕੀ ਬਈ ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ, ਤੇ ਹੁਣ ਬਹੁਤ ਬਹੁਤ ਘੈਂਟ ਵਲੌਗਸ ਆਉਣ ਵਾਲੇ ਆ ਬਸ ਕੱਲ ਤੋਂ।
ਕੱਲ ਨੂੰ ਦੇ ਦੇਣਾ ਸਰਪ੍ਰਾਈਜ਼।
ਹਾਂ, ਕੱਲ ਨੂੰ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ ਜੋ ਵੀ ਹੈ।
ਦੇਣਾ ਤਾਂ ਵੈਸੇ ਅੱਜ ਹੀ ਸੀਗਾ, ਪਰ ਅਨਫੋਰਚੂਨੇਟਲੀ ਕੁਛ ਹੋਇਆ ਨਹੀਂ।
ਅੱਜ ਥੋੜਾ ਹੋਇਆ ਨਹੀਂ ਕਰਨਾ, ਥੋੜਾ ਥੋੜੀ ਸਮਝ ਸਮਝੋ ਬਾਹਰ ਹੋ ਗਿਆ ਨਹੀਂ। ਤੇ ਬਾਕੀ ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਤੇ ਬਸ WhatsApp status 'ਚ ਵਲੌਗ ਲਾ ਦਿਆ ਕਰੋ ਭਰਾਵੋ, ਸਾਨੂੰ ਵੀ ਥੋੜੀ ਜਿਹੀ ਸਪੋਰਟ ਮਿਲ ਜੇ, ਬਸ ਆਹੀ ਰਿਕੁਐਸਟ ਆ। ਤੇ bye bye, good night.
Good night.